ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਜੈਸੇ ਏਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਹੀ ਮੈਂ ਅਧਿਕ ਪਿਆਰੋ ਸੁਤ ਗੋਦ ਕੋ। ਮਾਂ ਦੇ ਜਿੰਨੇ ਮਰਜ਼ੀ ਪੁੱਤਰ ਹੋਣ ਤੇ ਮਾਂ ਨੂੰ ਵੇਖੋ ਸਭ ਤੋਂ ਜ਼ਿਆਦਾ ਪਿਆਰ ਲਡਾਉਂਦੀ ਹੈ ਜਿਹੜਾ ਬੱਚਾ ਉਹਦੀ ਗੋਦ ਵਿੱਚ ਹੁੰਦਾ ਹੈ। ਗੋਦ ਵਾਲਾ ਬੱਚਾ ਸਭ ਤੋਂ ਜ਼ਿਆਦਾ ਮਾਂ ਦਾ ਧਿਆਨ ਖਿੱਚਦਾ ਹੈ, ਪਿਆਰ ਲੈਂਦਾ ਹੈ, ਸੇਵਾ ਲੈਂਦਾ ਹੈ, ਮਾਂ ਦੀ ਨੇੜਤਾ ਰੱਖਦਾ ਹੈ। ਅਸੀਂ ਸਾਰੇ ਇਸ ਕਰਕੇ ਵਡਭਾਗੀ ਹਾਂ, ਸਾਨੂੰ ਗੁਰੂ ਮਾਂ ਦੀ ਗੋਦ ਪ੍ਰਾਪਤ ਹੋ ਰਹੀ ਹੈ। ਗੁਰਬਾਣੀ ਸਾਡੀ ਗੁਰੂ ਮਾਂ ਹੈ। ਜੋ ਜੋ ਜੀਵ ਗੁਰੂ ਮਾਂ ਗੁਰਬਾਣੀ ਦੀ ਗੋਦ ਵਿੱਚ ਆ ਕੇ ਬੈਠਦੇ ਨੇ, ਭਾਈ ਸਾਹਿਬ ਕਹਿੰਦੇ ਸਭ ਤੋਂ ਪਿਆਰੇ ਨੇ। ਇਸ ਕਰਕੇ ਆਪਾਂ ਵਡਭਾਗੀ ਹਾਂ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ। ਆਓ ਗੁਰਮਤਿ ਵਿਚਾਰ ਨਾਲ ਜੁੜੀਏ। ਆਸਾ ਕੀ ਵਾਰ ਦਾ ਕੀਰਤਨ ਭਾਈ ਸਾਹਿਬ ਜੀ ਸਰਵਣ ਕਰਾ ਕੇ ਗਏ ਹਨ। ਵਿਚਾਰ ਅਧੀਨ ਜੋ ਸ਼ਬਦ ਸੁਖਮਨੀ ਸਾਹਿਬ ਵਿੱਚੋਂ ਬਾਈਵੀਂ ਅਸ਼ਟਪਦੀ ਦਾ ਅੱਠਵਾਂ ਪਦਾ ਸਤਿਕਾਰਯੋਗ ਸਨਮਾਨਯੋਗ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਗ੍ਰੰਥੀ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਪਾਠ ਸਰਵਣ ਕੀਤਾ। ਵਿਚਾਰ ਨਾਲ ਆਪਾਂ ਜੁੜਨ ਦਾ ਯਤਨ ਕਰਦੇ ਹਾਂ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਧਰਤ ਸ੍ਰੇਸ਼ਟ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਉਂਦੇ ਹਨ, ਗੁਰੂ ਦੇ ਕੋਲ ਪੂਰੀ ਮੱਤ ਹੈ। ਪੂਰੀ ਮੱਤ ਹੈ ਹੀ ਕੇਵਲ ਗੁਰੂ ਕੋਲ, ਹੋਰ ਕਿਸੇ ਕੋਲ ਨਹੀਂ। ਤੁਸੀਂ ਆਖੋਗੇ ਵੀ ਪੂਰੀ ਮੱਤ ਤੇ ਅਧੂਰੀ ਮੱਤ, ਇਹਦਾ ਕੀ ਅਰਥ ਹੋਇਆ? ਜਿਹੜੀ ਪੂਰੀ ਮੱਤ ਹੈ ਉਹ ਟਿਕੀ ਹੋਈ ਹੈ, ਅਡੋਲ ਹੈ, ਉਹ ਡੋਲਦੀ ਨਹੀਂ। ਜਿਹੜੀ ਮੱਤ ਪੂਰੀ ਹੈ ਉਹ ਘਟਦੀ ਵੱਧਦੀ ਨਹੀਂ। ਜਿਹੜੀ ਪੂਰੀ ਮੱਤ ਹੈ ਉਹਨੂੰ ਅਕਾਲ ਪੁਰਖ ਨੇ ਭਰ ਕੇ ਪੂਰਾ ਕੀਤਾ ਹੋਇਆ, ਇਸੇ ਕਰਕੇ ਉਹਨੂੰ ਭਰਪੂਰ ਕਹਿੰਦੇ ਨੇ।
ਉਸ ਅਕਾਲ ਪੁਰਖ ਦਾ ਜੋ ਕੁਝ ਵੀ ਬਣਾਇਆ ਪੂਰਾ ਹੈ। ਮਹਾਰਾਜ ਦਾ ਬਚਨ ਆਪਾਂ ਪੜ੍ਹਦੇ ਹਾਂ, ਸਮਸਤ ਏਕ ਜੋਤ ਹੈ, ਬਾਢ ਹੈ ਨਾ ਘਾਟ ਹੈ, ਨਾ ਘਾਟ ਬਾਢ ਹੋਤ ਹੈ। ਮੇਰੇ ਸਾਹਮਣੇ ਸਤਿਕਾਰਯੋਗ ਵੀਰ ਜੀ ਗੁਟਕਾ ਸਾਹਿਬ ਲੈ ਕੇ ਪਾਠ ਕਰ ਰਹੇ ਨੇ। ਮੇਰੇ ਸਾਹਮਣੇ ਸਤਿਕਾਰਯੋਗ ਭਾਈ ਸਾਹਿਬ ਗੁਟਕਾ ਸਾਹਿਬ ਪੋਥੀ ਲੈ ਕੇ ਪਾਠ ਕਰ ਰਹੇ ਨੇ। ਮੈਂ ਬੇਨਤੀ ਕਰਦਾ ਹਾਂ, ਆਪਾਂ ਸਾਰੇ ਸਕੂਲਾਂ 'ਚ ਪੜ੍ਹੇ, ਭਾਵੇਂ ਥੋੜ੍ਹਾ ਤੇ ਭਾਵੇਂ ਬਾਹਲਾ, ਜਿਹੜਾ ਟੀਚਰ ਬੈਠਾ ਹੋਵੇ ਉਹਦੇ ਪੀਰੀਅਡ 'ਚ ਉਹਦੇ ਕੋਲੋਂ ਹੀ ਪੜ੍ਹੀਦਾ ਹੁੰਦਾ। ਤੇ ਗੁਰੂ ਘਰ ਦਾ ਵੀ ਇਹੀ ਡਿਸਿਪਲਨ ਹੈ ਕਿ ਜੇ ਕੀਰਤਨ ਹੋ ਰਿਹਾ ਤੇ ਕੀਰਤਨ ਸੁਣੀਏ, ਜੇ ਕਥਾ ਹੋ ਰਹੀ ਤੇ ਕਥਾ ਸੁਣੀਏ। ਸਤਿਕਾਰਯੋਗ ਹੈ ਗੁਰੂ ਕੇ ਪਿਆਰੇ, ਬਾਣੀ ਪੜ੍ਹਦੇ ਮੁਬਾਰਕ ਵਧਾਈ ਆਪ ਜੀ ਨੂੰ। ਤੇ ਮਰਿਆਦਾ ਹੈ ਗੁਰੂ ਘਰ ਦੀ ਵੀ ਇੱਕ ਸਮੇਂ ਇੱਕੋ ਹੀ ਗੱਲ, ਕਿਉਂਕਿ ਜਿਹੜੀ ਕਥਾ ਹੋ ਰਹੀ ਇਹ ਵੀ ਆਪਣੇ ਵਾਸਤੇ ਹੀ ਹੋ ਰਹੀ ਹੈ। ਤੋ ਜਦੋਂ ਆਪਾਂ ਵਿੱਚੇ ਪਾਠ ਕਰਾਂਗੇ, ਵਿੱਚੇ ਕਥਾ ਕਰਾਂਗੇ, ਕਦੇ ਉਹ ਗੱਲ ਪੱਲੇ ਪੈ ਜਾਊ, ਕਦੇ ਉੱਧਰੋਂ, ਕਦੇ ਉੱਧਰ, ਕਦੇ ਉੱਧਰ, ਇੱਕ ਪਾਸੇ ਨਹੀਂ ਗੱਲ ਲੱਗਦੀ। ਇਸ ਕਰਕੇ ਇਹ ਡਿਸਿਪਲਨ, ਇਹ ਸਿਧਾਂਤ ਹੈ। ਮੁਬਾਰਕ ਭਾਈ ਸਾਹਿਬ, ਧੰਨਵਾਦ, ਬੇਨਤੀ ਪ੍ਰਵਾਨ ਕੀਤੀ। ਤੋ ਆਪਾਂ ਕੁਝ ਸਮਾਂ ਗੁਰਮਤਿ ਵਿਚਾਰ ਕਥਾ ਨਾਲ ਜੁੜ ਰਹੇ। ਸੋ ਵਿਚਾਰ ਕਰ ਰਿਹਾ ਸਾਂ, ਸਮਸਤ ਏਕ ਜੋਤ ਹੈ, ਨਾ ਬਾਢ ਘਾਟ ਹੋਤ ਹੈ, ਨਾ ਘਾਟ ਹੈ ਨਾ ਬਾਢ। ਉਸ ਪ੍ਰਮਾਤਮਾ ਦੀ ਜੋਤ ਇੱਕ ਨਿਰੰਤਰ ਵਰਤ ਰਹੀ ਹੈ, ਉਹਦੇ ਵਿੱਚੋਂ ਉਪਜੀ ਹੋਈ ਪੂਰੀ ਮੱਤ ਹੈ। ਪੂਰੀ ਮੱਤ ਗੁਰੂ ਕੋਲ ਹੈ, ਸਾਡੇ ਕੋਲ ਜਿਹੜੀ ਅਧੂਰੀ ਮੱਤ ਹੈ, ਛੋਟੀ ਮੱਤ ਹੈ। ਜਿਹੜਾ ਅਧੂਰਾ ਹੋਵੇ ਉਹਨੂੰ ਪੂਰੇ ਨਾਲ ਜੁੜਨਾ ਪੈਂਦਾ। ਇਸੇ ਕਰਕੇ ਮਹਾਰਾਜ ਨੇ ਸਾਨੂੰ ਆਖਿਆ ਸੀ, ਗੁਰ ਕੀ ਮੱਤ ਤੂੰ ਲੈ ਇਆਣੇ। ਗੁਰੂ ਦੀ ਮੱਤ, ਗੁਰੂ ਦੀ ਮੱਤ, ਗੁਰੂ ਦਾ ਗਿਆਨ। ਸਾਡੇ ਕੋਲ ਅਧੂਰਾ ਗਿਆਨ ਹੈ, ਗੁਰੂ ਕੋਲ ਪੂਰਾ ਗਿਆਨ ਹੈ। ਅਧੂਰਾ ਅਗਿਆਨ, ਅਧੂਰਾ ਗਿਆਨ ਹੋਣ ਕਰਕੇ ਆਪਾਂ ਅਗਿਆਨੀ ਆ। ਗੁਰੂ ਕੋਲ ਪੂਰਾ ਗਿਆਨ ਹੈ, ਗੁਰੂ ਕੋਲ ਪੂਰੀ ਮੱਤ ਹੈ, ਸਾਡੇ ਕੋਲ ਅਧੂਰੀ ਮੱਤ ਹੈ, ਛੋਟੀ ਮੱਤ ਹੈ। ਤੁਸੀਂ ਦੇਖਦੇ ਹੋ ਭਲਾ ਕੱਚੇ ਫਲ ਨੂੰ ਕੋਈ ਕਹਿੰਦਾ ਵੀ ਅੰਮ੍ਰਿਤ ਵਰਗਾ ਮਿੱਠਾ ਕੱਚਾ ਫਲ?
ਅੰਬ ਤੋੜ ਲਓ, ਕੇਲਾ ਤੋੜ ਲਓ, ਅਮਰੂਦ ਤੋੜ ਲਓ, ਜਿਹੜਾ ਮਰਜ਼ੀ ਫਲ ਲੈ ਲਓ, ਕੱਚਾ ਫਲ ਤੋੜ ਕੇ ਕਦੀ ਕਹਿੰਦੇ ਵੀ ਤੇ ਅੰਮ੍ਰਿਤ ਵਰਗਾ ਭਰਿਆ ਪਿਆ ਰਸ ਨਾਲ? ਨਹੀਂ ਨਾ, ਕੱਚਾ, ਕੱਚੇ ਤੋਂ ਭਾਵ ਅਧੂਰਾ ਹੈ। ਜਦੋਂ ਫਲ ਪੱਕ ਜਾਂਦਾ ਹੈ ਫਿਰ ਭਾਵੇਂ ਕੋਈ ਫਲ ਹੋਵੇ, ਉਹਨੂੰ ਜਿਹੜਾ ਖਾਂਦਾ ਕਹਿੰਦੇ ਤੇ ਅੰਮ੍ਰਿਤ ਹੀ ਅੰਮ੍ਰਿਤ, ਮਿੱਠਾ ਭਰਿਆ। ਕਿਉਂ ਭਲਾ? ਪੂਰਾ ਹੋ ਗਿਆ। ਜਿੰਨੀ ਦੇਰ ਉਹ ਅਧੂਰਾ ਸੀ, ਕੱਚਾ ਸੀ, ਕੌੜਾ ਸੀ, ਪੱਕ ਗਿਆ, ਪੂਰਾ ਹੋ ਗਿਆ, ਰਸ ਨਾਲ ਭਰ ਗਿਆ, ਅੰਮ੍ਰਿਤ ਆ ਗਿਆ। ਇਸੇ ਤਰ੍ਹਾਂ ਕੋਈ ਵੀ ਪਦਾਰਥ ਲੈ ਲਓ, ਸਹੀ ਪੱਕਿਆ ਭੋਜਨ ਆਪਾਂ ਕਹਿੰਦੇ ਤੇ ਅੰਮ੍ਰਿਤ ਵਰਗਾ, ਤੇ ਕੱਚੀ ਸਬਜ਼ੀ, ਕੱਚੀ ਰੋਟੀ ਕੋਈ ਕਹਿੰਦਾ ਹੈ ਅੰਮ੍ਰਿਤ ਵਰਗੀ? ਆਪਾਂ ਚੁੱਕ ਚੁੱਕ ਕਹਿੰਦੇ ਵੀ ਆਹ ਰੋਟੀ ਕੱਚੀ, ਲੂਣ ਜ਼ਿਆਦਾ, ਸਬਜ਼ੀ ਕੱਚੀ ਹੈ ਤੇ ਖਾਣ ਵਾਲੀ ਨਹੀਂ। ਅਧੂਰਾ ਕੁਝ ਵੀ ਚੰਗਾ ਨਹੀਂ ਲੱਗਦਾ, ਪੂਰਾ ਅੰਮ੍ਰਿਤ ਰਸ ਬਣ ਜਾਂਦਾ। ਗੁਰੂ ਕੋਲ ਪੂਰਾ ਗਿਆਨ ਹੈ, ਗੁਰੂ ਆਪ ਪੂਰਾ ਹੈ, ਗੁਰੂ ਦੀ ਮੱਤ ਪੂਰੀ ਹੈ। ਜਿੱਥੇ ਪੂਰਾਪਨ ਆ ਜਾਏ ਉੱਥੇ ਹੀ ਅੰਮ੍ਰਿਤ ਬਰਸਦਾ ਹੈ। ਜਿੱਥੇ ਪੂਰਾ ਹੋ ਜਾਏ ਉੱਥੇ ਹੀ ਸਫਲਤਾ ਹੈ। ਗੁਰੂ ਆਪ ਪੂਰਾ ਹੈ, ਗੁਰੂ ਦੀ ਮੱਤ ਪੂਰੀ ਹੈ, ਤੇ ਗੁਰੂ ਦੀ ਮੱਤ ਵਿੱਚੋਂ ਅੰਮ੍ਰਿਤ ਦ੍ਰਿਸ਼ਟ ਵਰਸਦੀ। ਅੰਮ੍ਰਿਤ ਦ੍ਰਿਸ਼ਟ ਸਿੰਚ ਜਿਵਾਏ, ਅੰਮ੍ਰਿਤ ਦ੍ਰਿਸ਼ਟ ਤੇਰੀ ਰਾਮ। ਗੁਰੂ ਦੇ ਨੇਤਰਾਂ ਵਿੱਚੋਂ, ਭਾਵ ਗੁਰੂ ਦੇ ਗਿਆਨ ਵਿੱਚੋਂ ਅੰਮ੍ਰਿਤ ਡੁੱਲਦਾ ਹੈ, ਅੰਮ੍ਰਿਤ ਵਰਸਦਾ ਹੈ। ਇਸੇ ਕਰਕੇ ਕਹਿੰਦੇ ਨੇ ਝਿੰਮ ਝਿੰਮ ਵਰਸੈ ਅੰਮ੍ਰਿਤ ਧਾਰਾ। ਗੁਰੂ ਦੇ ਗਿਆਨ ਵਿੱਚੋਂ ਅੰਮ੍ਰਿਤ ਵਰਸਦਾ ਹੈ। ਸਿਆਣਾ ਬੰਦਾ ਜਦੋਂ ਗੱਲ ਕਰਦਾ ਹੋਵੇ ਤੇ ਜੀ ਕਰਦਾ ਹੋਰ ਸੁਣੀਏ, ਹੋਰ ਸੁਣੀਏ, ਹੋਰ ਸੁਣੀਏ। ਕਿਉਂ ਭਲਾ? ਉਹਨਾਂ ਚੋਂ ਅੰਮ੍ਰਿਤ ਚੋਂਦਾ ਹੈ।